APNA PIND BEGOWAL ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਚਲੋ ਅੱਜ ਵਿਹਲੇ ਬੈਠੇ ਸੀ, ਸੋਚਿਆ ਕਿਉਂ ਨਾ ਸੈਰ ਕੀਤੀ ਜਾਏ ਪੁਰਾਣੇ ਬਾਜ਼ਾਰ ਦੀ। ਕਾਫੀ ਟਾਈਮ ਹੋ ਗਿਆ ਕਦੀ ਇੱਧਰ ਆਇਆ ਨਹੀਂ ਗਿਆ। ਉਹ ਆਸੇ ਪਾਸੇ ਸੜਕ ਗੱਡੀਆਂ ਖਲਾਰੀਆਂ, ਰਸਤਾ ਦੇ ਦਿਓ ਭਾਜੀ। ਚਲੋ ਤੁਰੇ ਜਾਂਦੇ ਹਾਂ ਅੱਗੇ। ਇਹ ਇਹ ਪੁਰਾਣਾ ਬਾਜ਼ਾਰ ਹੈ ਵੈਸੇ ਬੇਗੋਵਾਲ ਦਾ, ਇਹ ਤੱਕ ਬਾਹਰੀ ਹਿੱਸਾ ਹੈ। ਤੁਹਾਡਿਆਂ ਨੂੰ ਸਾਈਡ ਦੇ ਦਿਓ। ਇਹ ਪੁਰਾਣਾ ਬਾਜ਼ਾਰ ਜਿਹੜਾ ਹੈ ਕਾਫੀ ਟਾਈਟ, ਅੱਗੇ ਤੋਂ ਅੱਗੇ ਕਾਫੀ ਟਾਈਟ ਗਲੀਆਂ ਅਤੇ ਕਾਫੀ ਦੁਕਾਨਾਂ ਨਾ ਹੁਣ ਬਾਹਰ ਮੇਨ ਬਾਜ਼ਾਰ ਵਿੱਚ ਆ ਗਈਆਂ। ਪਹਿਲਾਂ ਇੱਥੇ ਹੀ ਸਾਰੀਆਂ ਦੁਕਾਨਾਂ ਹੁੰਦੀਆਂ ਸੀ, ਜਿੰਨੀਆਂ ਵੀ ਵੱਡੀਆਂ ਦੁਕਾਨਾਂ ਨਾ, ਕਾਫੀ ਦੁਕਾਨਾਂ ਇੱਥੇ ਹੀ ਸੀ। ਚਲੋ ਬਾਕੀ ਦੇਖਦੇ ਹਾਂ ਕੀ ਬਣਦਾ। ਉਹ ਤੇਰਿਆਂ ਨੂੰ ਇਹ ਇਹ ਜਿਹੜੀ ਗਲੀ ਤੁਸੀਂ ਦੇਖ ਰਹੇ ਹੋ ਨਾ, ਸਾਰੀਆਂ ਦੁਕਾਨਾਂ ਇੱਥੇ ਸੀ। ਉਹ ਵੇਖੋ ਸਾਰੀਆਂ ਹੁਣ ਬੰਦ ਹੋ ਗਈਆਂ ਕਾਫੀ, ਕਿਉਂਕਿ ਇਹ ਬਾਹਰ ਮੇਨ ਬਾਜ਼ਾਰ ਵਿੱਚ ਆ ਗਈਆਂ ਅਤੇ ਲੋਕਾਂ ਨੇ ਆਪਣੇ ਦੁਕਾਨਾਂ ਬੰਦ ਕਰਕੇ ਘਰ ਵੀ ਵਧਾ ਲਏ। ਇਹ ਟਾਈਟ ਗਲੀਆਂ ਵਿੱਚ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਆਉਂਦੇ ਹੁੰਦੇ ਸੀ ਬੜਾ। ਇਹਨਾਂ ਗਲੀਆਂ ਵਿੱਚ ਸਾਈਕਲ ਸਵੇਰੇ ਤੋਂ ਲੈ ਕੇ ਸ ਸ਼ਾਮ ਤੱਕ ਸਾਈਕਲ ਚਲਾਉਂਦੇ ਹੁੰਦੇ ਸੀ। ਇੱਥੇ ਉਹ ਸਾਹਮਣੇ ਦੁਕਾਨ ਹੁੰਦੀ ਸੀ, ਇਹ ਮੱਦੀ ਦੁਕਾਨ ਬੋਲਦੇ ਸੀ ਇਹਨੂੰ। ਇਹ ਦੁਕਾਨ 'ਤੇ ਬਹੁਤ ਗੇਮ ਖੇਡੀ ਅਸੀਂ, ਮਾਰੀਓ, ਪਲੇ ਸਟੇਸ਼ਨ ਇੱਥੇ ਦੁਕਾਨ 'ਤੇ ਖਿਲਾਉਂਦੇ ਹੁੰਦੇ ਸੀ। ਉਹ ਤੇਰੀ ਨੂੰ ਯਾਰ ਗਲੀਆਂ ਕਾਫੀ ਟਾਈਟ, ਕਾਫੀ ਟਾਈਮ ਬਾਅਦ ਇੱਧਰ ਆਏ, ਇੱਧਰ ਗੇੜੀ ਮਾਰੀ ਹੈ। ਚਲੋ ਚਲੋ ਬਾਕੀ ਤੁਸੀਂ ਦੇਖੋ ਹੁਣ ਆਰਾਮ ਨਾਲ। ਗਲੀਆਂ ਟਾਈਟ ਬਹੁਤ ਆ, ਗਲੀਆਂ ਟਾਈਟ, ਲੋਕਾਂ ਨੇ ਆਪਣੇ ਥੋੜ੍ਹਾ ਸਮਾਨ ਵੀ ਬਾਹਰ ਰੱਖੇ ਆ। ਕਾਫੀ ਟਾਈਟ ਗਲੀ ਆ। ਉਹ ਤੇਰੀ ਨੂੰ ਵਿੱਚ ਖੰਭਾ ਲੱਗਾ, ਪਤਾ ਹੀ ਨਹੀਂ ਲੱਗਾ। ਇਹ ਜਿਹੜੀਆਂ ਗਲੀਆਂ ਇੱਥੇ ਇੱਥੇ ਵੀ ਦੁਕਾਨ ਹੁੰਦੀ ਸੀ ਇੱਕ, ਅਤੇ ਇੱਥੇ ਸਾਡੇ ਪ੍ਰਿੰਸੀਪਲ ਸੰਤ ਲਾਲ ਸਕੂਲ ਦੇ ਮੈਡਮ ਰਹਿੰਦੇ ਹੁੰਦੇ ਸੀ ਇਹ ਗਲੀ ਵਿੱਚ। ਇਹ ਗਲੀ ਵਿੱਚ ਜੀ ਛੋਟੇ ਹੁੰਦੇ ਸੀ ਆਉਣ ਤੋਂ ਬੜਾ ਡਰ ਲੱਗਦਾ ਹੁੰਦਾ ਸੀ ਕਿ ਇਹ ਗਲੀ 'ਚ ਸਾਡੇ ਮੈਡਮ ਉਹਨਾਂ ਨੇ ਦੇਖ ਲਿਆ ਸਾਨੂੰ ਸਕੂਲੇ ਕੁੱਟਣਗੇ। ਉਹ ਤੇਰੀ ਨੂੰ ਓਹੋ ਹੋ। ਆਹ ਜਿਹੜੀ ਗਲੀ ਹੈ ਸਿੱਧੀ ਨਾਲੇ ਵਾਲੀ ਗਲੀ ਨਾਲ ਮਿਲਦੀ ਹੁੰਦੀ ਸੀ, ਇੱਧਰੋਂ ਆਉਂਦੇ ਹੁੰਦੇ ਸੀ ਜ਼ਿਆਦਾਤਰ, ਆਪਾਂ ਇੱਧਰੋਂ ਆਉਂਦੇ ਹੁੰਦੇ ਸੀ। ਇੱਧਰੋਂ ਜੇ ਕੋਈ ਅੱਗੋਂ ਚੀਜ਼ ਆ ਗਈ ਤਾਂ ਮੋਟਰਸਾਈਕਲ ਲੰਘਣਾ ਮੇਰਾ ਹੂੰ ਨਹੀਂ ਮੁਸ਼ਕਲ ਨਹੀਂ ਹੈ। ਚਲੋ ਬਚ ਗਏ, ਕੋਈ ਚੀਜ਼ ਨਹੀਂ ਆਈ ਅੱਗੋਂ। ਇਹ ਨਾਲਾ ਵੀ ਉਦੋਂ ਕੱਚਾ ਹੁੰਦਾ ਸੀ ਸਾਰਾ, ਇੱਥੇ ਗੰਦ ਹੁੰਦਾ ਸੀ। ਹੁਣ ਬਹੁਤ ਵਧੀਆ ਸਫਾਈ ਕਰਤੀ ਸਾਰੀ। ਗਲੀਆਂ ਵੀ ਇੱਧਰ ਵਾਲੀਆਂ ਪੱਕੀਆਂ ਹੋ ਗਈਆਂ, ਪਹਿਲਾਂ ਨਹੀਂ ਤਾਂ ਨਾਲੀਆਂ ਹੁੰਦੀਆਂ ਸੀ ਅਤੇ ਗਲੀਆਂ ਹੋਰ ਜ਼ਿਆਦਾ ਟਾਈਟ ਸੀ। ਸਾਈਕਲਾਂ 'ਤੇ ਆਉਂਦੇ ਹੁੰਦੇ ਸੀ, ਗੇੜੀਆਂ ਲਾਉਣ ਆਉਂਦੇ ਹੁੰਦੇ ਸੀ ਸਾਰੇ ਆਪਣੇ ਪੁਰਾਣੇ ਯਾਰ ਦੋਸਤ ਸਕੂਲ ਟਾਈਮ ਪੜ੍ਹਦੇ, ਸਾਈਕਲਾਂ ਹੁੰਦੀਆਂ ਸੀ। ਅੱਜ ਕੱਲ੍ਹ ਤਾਂ ਚਲੋ ਟਾਈਮ ਬਦਲ ਗਿਆ ਹੁਣ, ਅੱਜ ਕੱਲ੍ਹ ਤਾਂ ਕਾਫੀ ਕੁਝ ਆ ਗਿਆ ਇਹਨਾਂ ਕੋਲ, ਨਿਆਣਿਆਂ ਕੋਲ। ਹੂੰ, ਸਿੱਧੇ ਇਹ ਗਲੀ ਅੱਗੋਂ ਨਿਕਲਦੀ ਆ ਸਿੱਧੀ ਮੇਨ ਬਾਜ਼ਾਰ 'ਚ ਰਲ ਜਾਂਦੀ। ਉਹ ਤੇਰੀ ਨੂੰ ਥਾਰ ਖੜ੍ਹੀ, ਥਾਰ ਥਾਰ ਆਪਣੇ ਏਰੀਏ 'ਚ ਕਾਫੀ ਹੋ ਗਈਆਂ, ਬੇਗੋਵਾਲ ਵਿੱਚ ਵੀ ਕਾਫੀ ਥਾਰਾਂ ਲੈ ਲਈਆਂ ਲੋਕਾਂ ਨੇ। ਆਹ ਗਲੀ 'ਚ ਬਹੁਤ ਕ੍ਰਿਕਟ ਖੇਡੀ ਆਪਾਂ। ਇਹ ਗਲੀ 'ਚ ਪਲਾਸਟਿਕ ਦੀ ਬੋਲ ਹੁੰਦੀ ਸੀ, ਨਾਲੀਆਂ ਹੁੰਦੀਆਂ ਸੀ ਅਤੇ ਦੋ ਇੱਟਾਂ ਰੱਖ ਕੇ ਅਤੇ ਚੱਲ ਵੀ ਤਿੰਨ ਚਾਰ ਬੰਦੇ ਇਕੱਠੇ ਕਰਕੇ ਅਤੇ ਦੋ ਕ੍ਰਿਕਟ ਖੇਡਣੀ ਇੱਥੇ। ਆਹ ਹੁਣ ਘਰ ਕੋਠੀਆਂ ਬਣ ਗਈਆਂ ਇੱਥੇ, ਨਹੀਂ ਤਾਂ ਪਹਿਲਾਂ ਨੋਰਮਲ ਘਰ ਹੁੰਦੇ ਸੀ। ਕਦੀ ਕਿਸੇ ਘਰ ਬੋਲ ਚੱਲ ਜਾਣੀ, ਕਦੀ ਕਿਸੇ ਘਰ ਚੱਲ ਜਾਣੀ। ਇੱਧਰ ਇਹ ਗਲੀ 'ਚ ਵੀ ਬਹੁਤ ਖੇਡੀ ਹੈ, ਇਹ ਗਲੀ 'ਚ ਵੀ ਬਹੁਤ ਖੇਡੀ ਕ੍ਰਿਕਟ। ਆਹ ਹੁਣ ਉੱਥੇ ਥੜੀਆਂ ਬਣਾ ਲਈਆਂ, ਪਹਿਲਾਂ ਥੜੀਆਂ ਨਹੀਂ ਸੀ ਹੁੰਦੀਆਂ ਹੈਗੀਆਂ। ਆਹ ਹੈਦਰਾਬਾਦ ਵਾਲਿਆਂ ਦੀ ਦੁਕਾਨ ਆ ਗਈ ਬੈਕ ਸਾਈਡ, ਇੱਥੇ ਛੱਕਾ ਰੱਖਿਆ ਹੁੰਦਾ ਸੀ ਅਸੀਂ। ਉਹ ਤੇਰੀ ਨਾ ਗਲੀ ਦੀ ਹਾਲਤ ਮਾੜੀ। ਚਲੋ, thank you ਬਹੁਤ ਬਹੁਤ ਸਾਰਿਆਂ ਦਾ।